ਪੰਜਾਬ ਸਰਕਾਰ ਵੱਲੋਂ ਜਿਹੜਾ ਵਿਸ਼ੇਸ਼ ਇਜਲਾਸ ਜਿਹੜਾ ਵਾ ਉਹ ਸੱਦਿਆ ਗਿਆ ਵਾ, ਉਹਦੇ 'ਚ ਇੱਕ ਜਾਂ ਦੋ ਚੀਜ਼ਾਂ ਨੂੰ ਛੱਡ ਕੇ, ਜਿਵੇਂ ਸਾਡੇ ਕਾਲਰਸ ਨੇ ਵੀ ਦੱਸਿਆ ਵਾ ਕਿ ਉਹਦੇ 'ਚ ਇੱਕ ਤੇ ਜਿਹੜਾ ਬੈਲ ਗੱਡੀਆਂ ਦੀ ਰੇਸ ਬਾਰੇ ਜਿਹੜਾ ਬਿੱਲ ਪਾਸ ਹੋਇਆ ਵਾ, ਉਹਨਾਂ ਨੂੰ ਰੈਗੂਲੇਟ ਕਰਨ ਦਾ ਬਿੱਲ ਪਾਸ ਹੋਇਆ, ਇਹ ਇੱਕ ਚੰਗਾ ਫੈਸਲਾ ਵਾ, ਚੰਗੀ ਗੱਲ ਆ ਔਰ ਇਹਦੇ ਵਾਸਤੇ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ। ਔਰ ਦੂਜੀ ਗੱਲ ਹੈ ਕਿ ਸਰਬਸੰਮਤੀ ਨਾਲ ਪਾਸ ਹੋ ਗਿਆ, ਇਹਦਾ ਮਤਲਬ ਵਿਰੋਧੀ ਧਿਰਾਂ ਦਾ ਵੀ ਧੰਨਵਾਦ ਕਰਨਾ ਬਣਦਾ ਵਾ। ਪਰ ਇਸ ਤੋਂ ਇਲਾਵਾ ਜੋ ਕੁਝ ਵੀ ਪਹਿਲੇ ਦਿਨ, ਠੀਕ ਹੈ, ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣੀ ਹੁੰਦੀ ਹੈ, ਪਰ ਉਸ ਤੋਂ ਇਲਾਵਾ ਜਦੋਂ ਉਹਨੂੰ ਸੈਸ਼ਨ ਨੂੰ ਚੁੱਕ ਹੀ ਦਿੱਤਾ ਗਿਆ, ਉਠਾ ਹੀ ਦਿੱਤਾ ਗਿਆ ਔਰ ਫਿਰ ਜੋ ਅੱਜ ਸਭ ਕੁਝ ਹੋਇਆ, ਇਹ ਮੇਰੇ ਖਿਆਲ ਸਮੇਂ ਦੀ ਵੇਸਟੇਜ ਹੈ ਔਰ ਪੈਸੇ ਦੀ ਬਰਬਾਦੀ ਹੈ। ਕੁਝ ਸਾਲ ਪਹਿਲਾਂ ਇੱਕ ਅੰਦਾਜ਼ਾ ਹੁੰਦਾ ਸੀ ਕਿ 77 ਲੱਖ ਰੁਪਈਆ ਇੱਕ ਦਿਨ ਦੇ ਸੈਸ਼ਨ ਤੇ ਖਰਚ ਹੁੰਦਾ। ਪ੍ਰਤਾਪ ਬਾਜਵਾ ਨੇ ਜਿਹੜੀ ਫਿਗਰ ਦੱਸੀ ਹੈ, ਉਹ ਹੁਣ 1 ਕਰੋੜ ਕਹਿ ਰਹੇ ਨੇ। ਔਰ ਜੇ ਪਹਿਲੇ ਦਿਨ ਸਿਰਫ 11 ਮਿੰਟ ਦਾ ਸੈਸ਼ਨ ਸੀਗਾ ਤੇ ਇਹਦਾ ਮਤਲਬ ਹੈ ਕਿ 9-10 ਲੱਖ ਪਰ ਮਿੰਟ ਪੈਸਾ ਜਿਹੜਾ ਵਾ ਉਹ ਬਰਬਾਦ ਹੋਇਆ ਵਾ। ਦੋ ਤਿੰਨ ਗੱਲਾਂ ਇਹਦੇ ਬੜੀਆਂ ਕਲੀਅਰ ਕਰਨਾ ਚਾਹੁੰਦਾ ਵਾਂ। ਹਰ ਸਾਲ ਵਿਧਾਨ ਸਭਾ ਦੇ ਰੂਲਸ ਮੁਤਾਬਕ ਤਿੰਨ ਸੈਸ਼ਨ ਹੋਣੇ ਲਾਜ਼ਮੀ ਨੇ। ਇੱਕ ਹੁੰਦਾ ਬਜਟ ਸੈਸ਼ਨ, ਜਿੱਥੇ ਬਜਟ ਪੇਸ਼ ਹੁੰਦੀ ਹੈ। ਦੂਜਾ ਹੁੰਦਾ ਮੌਨਸੂਨ ਸੈਸ਼ਨ, ਜਿਹੜਾ ਗਰਮੀਆਂ 'ਚ ਹੁੰਦਾ ਵਾ। ਤੀਜਾ ਸਰਦ ਰੁੱਤ ਯਾਨੀ ਵਿੰਟਰ ਸੈਸ਼ਨ, ਜਿਹੜਾ ਸਰਦੀਆਂ 'ਚ ਹੁੰਦਾ। ਇਹ ਤਿੰਨ ਸੈਸ਼ਨਸ ਤੋਂ ਇਲਾਵਾ ਮੇਰਾ ਖਿਆਲ ਆ ਕਿ ਜੇ ਤਿੰਨ ਸੈਸ਼ਨ ਹੀ ਚੰਗੀ ਤਰ੍ਹਾਂ ਚਲਾਏ ਜਾਣ ਤੇ ਮੇਰੇ ਖਿਆਲ ਇਹ ਸਪੈਸ਼ਲ ਸੈਸ਼ਨਸ ਦੀ ਲੋੜ ਨਹੀਂ। ਵਿਧਾਨ ਸਭਾ ਦੇ ਰੂਲਾਂ ਮੁਤਾਬਿਕ ਘੱਟੋ ਘੱਟ 40 ਸਿਟਿੰਗ ਸਾਲ ਦੇ ਵਿੱਚ ਜ਼ਰੂਰ ਹੋਣੀ ਚਾਹੀਦੀਆਂ, ਪਰ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਮਸਾਂ ਹੀ 12, 15, 17, 20 ਤੋਂ ਵੱਧ ਸਿਟਿੰਗਸ ਨਹੀਂ ਹੁੰਦੀਆਂ ਔਰ ਨੈਸ਼ਨਲ ਐਵਰੇਜ ਵੀ ਇੰਨੀ ਕੁ ਆ, ਬਹੁਤੀਆਂ ਵਿਧਾਨ ਸਭਾ 20 21 ਦਿਨ ਹੀ ਸਾਲ ਦੇ ਵਿੱਚ ਮਿਲਦੀਆਂ ਵਾ। ਇਹਦਾ ਮਤਲਬ ਹੈ ਕਿ ਜੋ ਰੂਲਸ ਨੇ, ਪੰਜਾਬ ਵਿਧਾਨ ਸਭਾ ਦੇ ਰੂਲਸ ਨੇ ਕਿ ਘੱਟੋ ਘੱਟ 40 ਸਿਟਿੰਗਸ ਹੋਣੀ ਚਾਹੀਦੀਆਂ, ਉਹਦੀ ਪਾਲਣਾ ਨਹੀਂ ਕੀਤੀ ਜਾ ਰਹੀ ਔਰ ਸਾਡੇ ਆਪਣੇ ਮੈਂਬਰ ਹੀ, ਆਪਣੀ ਵਿਧਾਨ ਸਭਾ ਹੀ ਆਪਣੇ ਰੂਲਸ ਦੀ ਪਾਲਣਾ ਨਹੀਂ ਕਰਦੀ। ਇਹ ਬਹੁਤ ਅਫਸੋਸ ਦੀ ਗੱਲ ਹੈ। ਇੱਥੇ ਇਹ ਕਹਿਣਾ ਬਣਦਾ ਵਾ ਕਿ ਕੁਝ ਥਾਵਾਂ ਤੇ ਵੈਸੇ ਤੇ ਹੁਣ ਹੌਲੀ ਹੌਲੀ ਪਾਰਲੀਮੈਂਟ ਦੀਆਂ ਸਿਟਿੰਗਸ ਵੀ ਘਟ ਰਹੀਆਂ। ਕਿਸੇ ਵੇਲੇ 150, 175 ਦਿਨ ਪਾਰਲੀਮੈਂਟ ਮਿਲਦੀ ਹੁੰਦੀ ਸੀ, ਹੁਣ ਮਸਾਂ ਹੀ 70, 80, 100 ਦਿਨ ਵੀ ਨਹੀਂ ਮਿਲਦੀ। ਵਿਧਾਨ ਸਭਾ ਦੀ ਗੱਲ ਕਰੀਏ ਤੇ ਕਰਨਾਟਕਾ ਤੇ ਵੈਸਟ ਬੰਗਾਲ ਤੇ ਕੇਰਲਾ, ਇਹ ਤਿੰਨ ਸਟੇਟਾਂ ਨੇ ਜਿੱਥੇ ਫਿਰ ਵੀ ਵਿਧਾਨ ਸਭਾ ਦੀ ਮਿਆਰ ਜਿਹੜੀ ਆ ਉਹ ਵੱਧ ਆ। ਕਰਨਾਟਕਾ ਦੇ ਵਿੱਚ 45 ਦਿਨ ਸਿਟਿੰਗ ਹੋਈ, ਵੈਸਟ ਬੰਗਾਲ 45 ਦਿਨ ਤੇ ਕੇਰਲਾ 'ਚ 41 ਦਿਨ। ਪੰਜਾਬ ਦੇ ਵਿੱਚ ਪਿਛਲੇ 7 ਸਾਲਾਂ 'ਚ, ਮੈਂ ਪਿਛਲੇ ਜਿਹੇ ਅੰਕੜੇ ਪੜ੍ਹ ਰਿਹਾ ਸੀਗਾ, ਮਸਾਂ 7 ਸਾਲਾਂ ਦੇ ਵਿੱਚ 100 ਦਿਨ ਵੀ ਨਹੀਂ ਟੋਟਲ ਪੰਜਾਬ ਵਿਧਾਨ ਸਭਾ ਮਿਲੀ। ਸੋ ਇਹ ਤੇ ਘੱਟੋ ਘੱਟ 40 ਦਿਨ ਦੀ ਤੇ ਪਾਲਣਾ ਜ਼ਰੂਰ ਕਰਨੀ ਚਾਹੀਦੀ ਜੋ ਵਿਧਾਨ ਸਭਾ ਦੇ ਰੂਲਸ ਮੁਤਾਬਿਕ ਹੈ। ਲੇਕਿਨ ਮੇਰਾ ਆਪਣਾ ਮੰਨਣਾ ਵਾ ਕਿ ਇਹ ਸਿਟਿੰਗਸ ਇਸ ਤੋਂ ਵੀ ਕਿਤੇ ਜ਼ਿਆਦਾ ਹੋਣੀ ਚਾਹੀਦੀਆਂ। ਹਰ ਮਹੀਨੇ ਘੱਟੋ ਘੱਟ 5 ਦਿਨ ਦੀ ਸਿਟਿੰਗ ਕੀਤੀ ਜਾਵੇ ਔਰ ਜਿਹੜਾ ਬਜਟ ਸੈਸ਼ਨ ਹੈ ਉਹ ਘੱਟੋ ਘੱਟ 15 ਤੋਂ 20 ਦਿਨ ਦਾ ਹੋਵੇ। ਇਸੇ ਤਰ੍ਹਾਂ ਜਿਹੜਾ ਸਮਰ ਤੇ ਵਿੰਟਰ ਸੈਸ਼ਨ ਹੈ ਜਿਹੜਾ, ਮੌਨਸੂਨ ਤੇ ਵਿੰਟਰ ਸੈਸ਼ਨ ਜਿਹੜਾ ਵਾ, ਉਹ ਵੀ ਘੱਟੋ ਘੱਟ 10-10 ਦਿਨ ਦੇ ਹੋਣ ਔਰ ਫਿਰ 5 ਦਿਨ ਹਰ ਮਹੀਨੇ। ਸੋ ਘੱਟੋ ਘੱਟ 60-70 ਦਿਨ ਦਾ ਸੈਸ਼ਨ ਜਿਹੜਾ ਵਾ, ਉਹ ਬਹੁਤ ਜ਼ਰੂਰੀ ਆ ਔਰ ਉੱਥੇ ਹਲਕਾ ਵਾਈਜ਼ ਡਿਸਕਸ਼ਨ ਵੀ ਹੋਣੀ ਚਾਹੀਦੀ ਹੈ ਵਾ ਔਰ ਉੱਥੇ ਸਪੈਸ਼ਲ ਕਮੇਟੀਆਂ ਵੀ ਬਣਨੀਆਂ ਚਾਹੀਦੀਆਂ, ਭਾਵੇਂ ਉਹ ਅਮਨ ਕਾਨੂੰਨ ਦੀ ਵਿਵਸਥਾ ਹੋਵੇ, ਭਾਵੇਂ ਸੈਕਰੀਲੇਜ ਬਿੱਲ ਹੋਵੇ, ਮਤਲਬ ਬੇਅਦਬੀ ਦਾ ਮਸਲਾ ਹੋਵੇ ਜਾਂ ਕੋਈ ਹੋਰ ਮਸਲਾ ਹੋਵੇ। ਸੋ ਵਿਧਾਨ ਸਭਾ ਦੀ ਕਾਰਵਾਈ ਨੂੰ ਇੱਕ ਸੀਰੀਅਸਨੈਸ ਦੇਣ ਦੀ ਬਹੁਤ ਵੱਡੀ ਲੋੜ ਆ, ਜੋ ਇਸ ਵੇਲੇ ਨਹੀਂ ਪੂਰੀ ਹੋ ਰਹੀ। ਦੂਸਰਾ ਇਹ ਵੀ ਕਹਿਣਾ ਬਣਦਾ ਵਾ ਕਿ ਜਿਹੜਾ ਵਿਧਾਨ ਸਭਾ ਦਾ ਬਿਜ਼ਨਸ ਆ, ਹੁਣ ਉਹ ਸਰਕਾਰ ਤੈਅ ਕਰਦੀ ਹੈ। ਇਹ ਬਿਜ਼ਨਸ ਸਪੀਕਰ ਨੂੰ ਤੈਅ ਕਰਨਾ ਚਾਹੀਦਾ। ਉਹ ਸਰਕਾਰ ਦੀ ਗੱਲ ਸੁਣੇ, ਵਿਰੋਧੀ ਧਿਰਾਂ ਦੀ ਗੱਲ ਸੁਣੇ ਤੇ ਫਿਰ ਸਪੀਕਰ ਡਿਸਾਈਡ ਕਰੇ ਵੀ ਕਿੰਨੇ ਦਿਨ ਦਾ ਸੈਸ਼ਨ ਹੋਣਾ ਚਾਹੀਦਾ, ਕਿਵੇਂ ਉਹਨੂੰ ਕੰਡਕਟ ਕਰਨਾ ਵਾ ਤੇ ਕਿਸ ਤਰ੍ਹਾਂ ਦੇ ਮਸਲੇ ਉਹਦੇ ਵਿੱਚ ਲਿਆਉਣੇ ਆ। ਬਾਹਰਲੇ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਹੋਰ ਬੜੀ ਅੱਛੀ ਪ੍ਰਥਾ ਵਾ, private members bill. Private members bill ਲਿਆਉਣ ਦੀ ਵੀ ਮੈਂਬਰਸ ਨੂੰ ਇਜਾਜ਼ਤ ਹੋਣੀ ਚਾਹੀਦੀ ਆ। ਹਰ ਮੈਂਬਰ ਐਟਲੀਸਟ ਉਹ 5 ਸਾਲਾਂ ਦੇ ਵਿੱਚ ਇੱਕ ਪ੍ਰਾਈਵੇਟ ਮੈਂਬਰ ਬਿੱਲ ਲਿਆਵੇ। ਇਹਦੇ ਨਾਲ 117 ਪ੍ਰਾਈਵੇਟ ਮੈਂਬਰ ਵੱਲੋਂ ਬਿੱਲ ਆ ਜਾਣਗੇ। ਉਹਦੇ ਨਾਲ ਸਰਕਾਰ ਤੋਂ ਇਲਾਵਾ ਲੋਕਾਂ ਦੇ ਮਸਲੇ ਵੀ ਜਿਹੜੇ ਨੇ, ਮੈਂਬਰਸ ਜਿਹੜੇ ਨੇ ਚੁੱਕ ਸਕਦੇ, ਜਿਹੜੇ ਸਰਕਾਰ ਮਸਲੇ ਨਹੀਂ ਚੁੱਕਦੀ। ਸੋ ਸਪੀਕਰ ਨੂੰ ਹੋਰ ਪੱਖਪਾਤੀ ਹੋਣ ਦੀ ਬਜਾਏ ਉਹਨੂੰ ਬਿਲਕੁਲ ਨਿਰਪੱਖ ਹੋ ਕੇ ਆਪਣੀ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ। ਜਿਹੜੇ ਲਾਈਵ ਪ੍ਰੋਸੀਡਿੰਗਸ ਆ, ਤੁਸੀਂ ਵੇਖਿਆ ਹੋਣਾ, ਜਿਹੜਾ ਕੈਮਰਾ ਵਾ ਉਹ ਸਰਕਾਰੀ ਧਿਰ ਵੱਲ ਹੀ, ਸੱਤਾ ਧਿਰ ਵੱਲ ਹੀ ਰਹਿੰਦਾ। ਵਿਰੋਧੀ ਧਿਰ ਕੋਈ ਬੋਲਦਾ ਵੀ ਹੈ ਤਾਂ ਉਧਰ ਨੂੰ ਕੈਮਰਾ ਸ਼ਿਫਟ ਨਹੀਂ ਹੁੰਦਾ ਜਾਂ ਸਾਰਾ ਵਿਰੋਧੀ ਧਿਰ ਦਿਖਾਤਾ ਜਾਂਦਾ, ਲੇਕਿਨ ਇੰਡੀਵਿਜੂਅਲੀ ਜਿਵੇਂ ਸੀਐਮ ਦੇ ਉੱਤੇ ਜਾਂ ਵਿੱਤ ਮੰਤਰੀ ਦੇ ਉੱਤੇ ਜਾਂ ਕਿਸੇ ਹੋਰ ਮੰਤਰੀ ਤੇ ਕੈਮਰਾ ਜਾਂਦਾ, ਇਹਦਾ ਵਿਰੋਧੀ ਧਿਰਾਂ ਤੇ ਬਹੁਤ ਘੱਟ ਕੈਮਰਾ ਜਾਂਦਾ। ਸੋ ਜਿਹੜੀ ਲਾਈਵ ਪ੍ਰੋਸੀਡਿੰਗਸ ਆ, ਇਹਦੇ 'ਚ ਵੀ ਸਪੀਕਰ ਨੂੰ ਇੰਟਰਵੀਨ ਕਰਕੇ ਇਹਦੇ 'ਚ ਫੇਅਰਨੈਸ ਲਿਆਉਣ ਦੀ ਲੋੜ ਹੈ, ਤਾਂ ਕਿ ਜਿਸ ਤਰ੍ਹਾਂ ਸਮਾਂ ਸਰਕਾਰ ਨੂੰ ਮਿਲਦਾ ਵਾ, ਇਸੇ ਤਰ੍ਹਾਂ ਵਿਰੋਧੀ ਧਿਰਾਂ ਨੂੰ ਵੀ ਮਿਲੇ। ਔਰ ਮੇਰਾ ਮੰਨਣਾ ਵਾ ਕਿ ਜੇ ਵਿਰੋਧੀ ਧਿਰਾਂ ਨੂੰ ਜੇ ਵਿਧਾਨ ਸਭਾ ਦਾ ਟਾਈਮ ਹੀ ਵੱਧ ਜਾਊਗਾ ਤੇ ਵਿਰੋਧੀ ਧਿਰਾਂ ਨੂੰ ਆਬਵੀਅਸਲੀ ਟਾਈਮ ਜ਼ਿਆਦਾ ਮਿਲਣ ਲੱਗ ਪਊਗਾ। ਸੋ ਇਹ ਸਾਰੀ ਗੱਲ ਦੇ ਉੱਤੇ ਵਿਧਾਨ ਸਭਾ ਦੀ, ਕਿਉਂਕਿ ਇਹ ਲੋਕਾਂ ਦਾ ਪਲੇਟਫਾਰਮ ਹੈ, ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਪਲੇਟਫਾਰਮ ਹੈ, ਸੋ ਇਹਨੂੰ ਇੱਕ ਗੰਭੀਰਤਾ ਦੇਣ ਦੀ ਲੋੜ ਆ, ਇਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ, ਤਾਂ ਕਿ ਵਿਧਾਨ ਸਭਾ ਦੇ ਵਿੱਚ ਉੱਤੇ ਲੋਕਾਂ ਨੂੰ ਆਸ ਬੱਝੇ ਔਰ ਜੋ ਹੋ ਰਿਹਾ ਵਾ, ਵਾਕਈ ਇਹ ਇੱਕ ਰੈਲੀ ਵਾਲੀ ਸਟੇਜ ਜਾਂ ਇੱਕ ਡਰਾਮੇ ਵਾਲੀ ਸਟੇਜ ਵਾਂਗੂ ਇਹਨੂੰ ਵਰਤਿਆ ਜਾ ਰਿਹਾ ਵਾ। ਜੋ ਵਿਰੋਧੀ ਧਿਰ ਨੇ ਕਿਹਾ, ਮੈਂ ਬਿਲਕੁਲ ਉਹਦੇ ਨਾਲ ਸਹਿਮਤ ਹਾਂ। ਹਾਲਾਂਕਿ ਇਹਦੇ ਤੇ ਅਮਨ ਅਰੋੜਾ ਨੇ ਬੜਾ ਸਟਰੋਂਗ ਆਬਜੈਕਸ਼ਨ ਲਿਆ ਜੀ, ਇਹਨਾਂ ਦੇ ਖਿਲਾਫ ਆਹ ਕਰ ਦਿਓ, ਆਹ ਕਰ ਦਿਓ, ਪਰ ਇਹ ਅਸਲੀਅਤ ਹੈ ਜੋ ਹੋ ਰਿਹਾ ਵਾ, ਪਹਿਲਾਂ ਵੀ ਇਹੋ ਹੀ ਹੁੰਦਾ ਸੀਗਾ। ਸੋ ਇਹਨੂੰ ਆਪਾਂ ਇੱਕ ਸੈਸ਼ਨ, ਵਿਧਾਨ ਸਭਾ ਸੈਸ਼ਨ ਵਾਂਗੂ ਵਰਤੀਏ ਇਹਨੂੰ, ਇਹਨੂੰ ਸਟੇਜ ਵਾਂਗੂ ਨਾ ਵਰਤੀਏ। ਔਰ ਇਹਦੇ 'ਚ ਸਾਰੇ ਜਿਹੜੇ ਮੈਂਬਰ ਨੇ, ਉਹਨਾਂ ਦਾ ਹੱਕ ਬਣਦਾ ਵਾ ਬੋਲਣਾ, ਆਪਣੇ ਲੋਕਾਂ ਦਾ ਮਸਲੇ ਜਿਹੜੇ ਨੇ ਉਹ ਚੁੱਕਣੇ। ਸੋ ਬਹੁਤ ਅਫਸੋਸ ਹੋਇਆ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ ਗਿਆ। ਵੈਸੇ ਤੇ ਇਹਦੀ ਲੋੜ ਹੀ ਨਹੀਂ ਸੀ, ਲੇਕਿਨ ਪ੍ਰੋਪਰ ਪਲਾਨ ਤਰੀਕੇ ਨਾਲ ਸੈਸ਼ਨ ਸੱਦਿਆ ਜਾਵੇ, ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲੇ, ਪ੍ਰੋਪਰ ਡਿਸਕਸ਼ਨ ਹੋਵੇ, ਮਸਲਿਆਂ ਨੂੰ ਇੱਕ ਸਹੀ ਦਿਸ਼ਾ ਦੇ ਵਿੱਚ ਡਿਬੇਟ ਉਹਦੇ ਤੇ ਕੀਤੀ ਜਾਵੇ ਔਰ ਉਹਨਾਂ ਨੂੰ ਉਹਦੇ ਤੇ ਪ੍ਰੋਪਰ VOTING ਹੋਵੇ। ਸੋ ਜੋ ਹੋ ਰਿਹਾ ਵਾ, ਮੈਂ ਬਹੁਤ ਡਿਸਅਪਾਇੰਟਡ ਹਾਂ ਔਰ ਮੈਨੂੰ ਲੱਗਦਾ ਸੀਗਾ ਕਿ ਹੌਲੀ ਹੌਲੀ ਇਹਦੀ ਕੋਈ ਇੰਪਰੂਵਮੈਂਟ ਆਊਗੀ, ਲੱਗਦਾ ਨਹੀਂ ਕਿ ਇੰਪਰੂਵਮੈਂਟ ਆ ਰਹੀ ਹੈ। ਸੋ ਇਹਦੇ ਤੇ ਆਪਾਂ ਨੂੰ ਵੀ ਸੋਚਣ ਦੀ ਲੋੜ ਆ। ਹੋ ਸਕਦਾ ਵਾ ਅਗਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਦਿਖਾਉਣ ਵਾਸਤੇ ਵੀ ਸੈਸ਼ਨ ਕਿਵੇਂ ਹੋਣਾ ਚਾਹੀਦਾ ਵਾ, ਇੱਕ ਮੌਕ ਸੈਸ਼ਨ ਵੀ ਆਰਗੇਨਾਈਜ਼ ਸ਼ਾਇਦ ਆਪਾਂ ਲੋਕਾਂ ਨੂੰ ਕਰਨਾ ਚਾਹੀਦਾ।